ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਅੱਜ ਪਹੁੰਚ ਚੁੱਕੇ ਹਾਂ ਪਿੰਡ ਠੱਠੀਆਂ ਖੁਰਦ ਤੇ ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਪੱਟੀ। ਬਾਈ ਰਵੀ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਨੂੰ ਖਰੀਦਦਾਰੀ ਕਰਿਆ ਕਰੋ। ਕਿਸੇ ਵੀ ਵੀਡੀਓ ਤੋਂ ਜਾਂ ਕਿਤੋਂ ਵੀ ਖਰੀਦਦਾਰੀ ਕਰਦੇ ਜੇ, ਫਰਜ਼ ਬਣਦਾ ਪੈਸੇ ਲਾਉਣੇ ਹੁੰਦੇ ਆ। ਬਾਕੀ ਸਾਰੀ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਐਂਡ ਤੱਕ ਮੇਰੇ ਵੀਰ ਜ਼ਰੂਰ ਜੁੜੇ ਰਹੋ ਤੇ ਅੱਗੇ ਤੱਕ ਵੀਡੀਓ ਨੂੰ ਪਹੁੰਚਾਇਓ, ਹੋਰ ਵੀ ਕਿਸੇ ਵੀਰ ਦਾ ਪੂਰਾ ਪੂਰਾ ਫਾਇਦਾ ਹੋ ਜਾਂਦਾ ਹੈ। ਅੱਜ ਦੋ ਹੀ ਵੀਰ ਦੇ ਕੋਲ ਗਾਵਾਂ ਹੈ ਤੇ ਭਾਅ ਭੱਤੇ ਬਿਲਕੁਲ ਜਾਇਜ਼ ਆ ਤੇ ਚੰਗੀਆਂ ਵਹਿੜਾਂ, ਸਾਰੀ ਡਿਟੇਲ ਲੈ ਕੇ ਆਓ ਕਰੀਏ ਸਾਂਝੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ ਜੀ?
ਕਿਰਪਾ ਮਾਲਕ ਦੀ ਭਾਜੀ ਮਿਲਕ।
ਠੀਕ ਆ, ਚੱਲੀ ਜਾਂਦੇ ਕਾਰੋਬਾਰ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਨਾਮ ਜੀ?
ਭਾਈ ਨਾਂ ਰਵੀ ਸਿੰਘ ਆਪਣਾ, ਪਿੰਡ ਠੱਠੀਆਂ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਠੀਕ ਹੈ ਜੀ।
ਹਾਂਜੀ, ਨੇੜੇ ਹਰੀਕੇ ਪੱਤਣ, ਮਰਾਣਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਆਪਣਾ ਭਾਜੀ ਨਵਾਂ ਤੇ ਮੈਂ ਤੁਹਾਨੂੰ ਉਤਰਾਂ ਲਿਖਾ ਦੂੰ ਉੱਤੇ।
ਠੀਕ ਹੈ, ਯਾਦ ਨਹੀਂ ਆ?
ਯਾਦ ਨਹੀਂ।
ਠੀਕ ਹੈ ਜੀ। ਤੇ ਅੱਜ ਕਿੰਨੀਆਂ ਵਹਿੜਾਂ?
ਵਹਿੜਾਂ ਭਾਜੀ ਹੁਣ ਆਪਣੇ ਕੋਲੇ ਦੋ ਆ, ਸੱਤ ਵਹਿੜਾਂ ਸੀ ਜਿਨ੍ਹਾਂ ਚੋਂ ਕੋਈ ਸੇਲ ਹੋ ਗਈਆਂ।
ਠੀਕ ਹੈ ਜੀ।
ਤੇ
ਲਓ ਜੀ, ਵਹਿੜਾਂ ਵਿੱਚੋਂ ਸੇਲ ਵੀ ਹੋਈਆਂ ਵੀਰ ਨੇ ਵਧੀਆਂ। ਹਾਂ।
ਤੇ ਬਾਕੀ ਮਾਲ ਸੂਇਆ ਹੀ ਆ।
ਅੱਛਾ।
ਹਾਂਜੀ ਹਾਂਜੀ, ਇਹ ਮਾਲ ਫਿਲਹਾਲ ਦੋ ਹੀ ਰਹਿ ਗਈਆਂ।
ਦੋ ਹੀ ਰਹਿ ਗਈਆਂ।
ਹਾਂਜੀ, ਹੋਰ ਮਾਲ ਲਿਆ ਵਾ ਆਪਾਂ, ਲੇਟ ਹੋਏ ਨਾ ਆਉਣ ਲੱਗੇ।
ਚੰਗੀਆਂ, ਚੰਗੀ ਤੋਂ ਚੰਗੀ ਵੀ ਵਹਿੜਾਂ ਤੇ ਨਿੱਕੇ
ਹਾਂਜੀ ਹਾਂਜੀ, ਜਿੱਡੀ ਮਰਜ਼ੀ ਭਾਈ, ਜਿੱਡੀ ਮਰਜ਼ੀ ਵਹਿੜ, 1.5, 2, 2 ਲੱਖ ਵਾਲੀ ਵਹਿੜ ਆਉਂਦੀ ਆਪਣੇ ਕੋਲ।
ਅੱਛਾ, 40, 50 ਵਾਲੀ ਸਾਰੀ।
ਹਾਂਜੀ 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 ਹਾਂਜੀ।
ਸਾਰਾ ਤਰ੍ਹਾਂ ਮਾਲ ਆਉਂਦਾ।
ਹਾਂਜੀ ਹਾਂਜੀ, ਹਰੇਕ ਤਰ੍ਹਾਂ ਦਾ। ਮੱਝ ਵੀ ਆਉਂਦੀ ਚੰਗੀ ਤੋਂ ਚੰਗੀ।
ਚੰਗੀ ਤੋਂ ਚੰਗੀ। ਤੇ ਇਹਨਾਂ ਦਈਏ ਡਿਟੇਲ ਆ, ਕਿੰਨਵਾਂ ਸੂਆ ਵਹਿੜ ਆ ਗਈ?
ਭਾਜੀ ਆਪਾਂ ਦੂਜਾ ਤੱਕ ਕੇ ਲਈ ਆ।
ਹਾਂ।
ਤਾਂ ਆਪਦੀ ਸਮਝ ਹੀ ਲਵੇ ਭੈਣ ਭਰਾ।
ਕਿੰਨਾ ਕੁ ਦੁੱਧ ਦੁੱਧ ਆ ਦੱਸ?
ਭਾਜੀ 18 ਤੋਂ 19 ਕਿਲੋ ਜਿਹੜਾ ਇਸ ਟਾਈਮ ਇਹਦੇ ਕੋਲ, 17, 18, 19 ਇਹਦੇ ਵਿੱਚ ਵਿੱਚ, ਕਿਲੋ ਇੱਧਰ ਹੋ ਜੇ, ਕਿਲੋ ਇੱਧਰ ਹੋ ਜੇ, ਉਹਦਾ ਨਹੀਂ ਆਪਾਂ ਕਹਿੰਦੇ।
ਅੱਛਾ, 18 ਕੁ ਕਿਲੋ।
ਹਾਂਜੀ, 18 ਤੋਂ ਕਿਲੋ ਉੱਧਰ ਵੀ ਹੋ ਸਕਦਾ ਤੇ ਅੰਦਰ ਵੀ ਰਹਿ ਜਾਂਦਾ।
ਠੀਕ ਹੈ, ਤੇ ਦੂਜਾ ਸੂਆ ਆ ਗਿਆ?
ਹਾਂਜੀ, ਦੂਜਾ।
ਵੱਛਾ ਆ ਗਿਆ?
ਵੱਛਾ ਵੱਛਾ ਭਾਜੀ, 15 ਦਿਨ ਹੋ ਗਏ ਸੂਈ ਨੂੰ।
ਅੱਛਾ, ਮੈਲਾ ਜਿਹਾ ਸੁੱਟਣ ਨਹੀਂ ਦਈ?
ਮੈਲਾ ਸੁੱਟਣ ਦਈ ਭਾਜੀ।
ਉਹ ਮੈਲਾ ਲੱਗਾ ਹਨਾ?
ਹਾਂਜੀ, ਹਾਂਜੀ।
ਲਓ ਜੀ ਸੱਜਣੋ, ਮੈਲਾ ਲੱਗਾ ਏ ਤੇ ਵਹਿੜ ਚੰਗੀ ਆ, ਦੂਜਾ ਸੂਆ। ਠੀਕ ਹੈ ਜੀ। ਲਓ ਜੀ, ਲਓ ਜੀ, ਥਣ ਥੁਣ ਬੜਾ ਸੋਹਣਾ ਲੱਗਾ, ਅਡਰ ਕੁਆਲਿਟੀ। ਲਓ ਜੀ, ਕੀ ਬਾਤ ਆ। 18 ਕਿਲੋ ਵੀਰ ਕਹਿੰਦਾ ਦੁੱਧ ਆ। ਵਹਿੜ ਪੂਰੀ ਚਮਕ ਦਮਕ ਵਾਲੀ ਆ, ਫੇਸ ਕੁਆਲਿਟੀ ਚੰਗੀ ਆ। ਲਓ ਜੀ, ਬਾਕੀ ਤੋਰਾ ਤਾਰਾ ਵੀ ਚੰਗਾ।
ਬਾਈ ਰਵੀ, ਇਹ ਕਿੰਨਾ ਮੁੱਲ ਹੈ ਤੇ ਕਿੰਨੇ ਦੀ ਦੇ ਦਈਏ?
ਭਾਜੀ, ਜਿੰਨਾ ਵੱਛੀ ਥੱਲੇ ਦੁੱਧ ਦਾ ਮੁੱਲ ਤਾਂ ਭਾਵੇਂ ਜਿੰਨਾ ਮਰਜ਼ੀ ਕਰ ਲਈਏ। ਹਾਂ। ਮੁੱਲ 65,000 ਰੁਪਇਆ ਕਰਦੇ ਆ ਜੀ।
ਅੱਛਾ ਜੀ।
ਛੋਟ ਛੱਪਾ ਇੱਕ ਵਾਰੀ ਕਰ ਦੇਣਾ ਆਪਾਂ।
ਹਾਂਜੀ।
55,000 ਚੋਂ 200 ਰੁਪਇਆ ਛੋਟ ਕਰਾਂਗੇ।
1000 ਛੱਡ ਦੇ।
ਹਜ਼ਾਰ ਹੀ ਛੱਡ ਦੇ। ਜੇ ਤੁਹਾਡੇ ਕਹਿਣ ਤੇ ਪਹਿਲੀ ਵੀਡੀਓ ਤੁਹਾਡੇ ਚੈਨਲ ਤੇ।
ਲਓ ਜੀ, 54,000 ਦੀ ਲਾਸਟ ਮਿਲ ਜੂਗੀ ਤੇ ਵੈੜ ਚੰਗੀ ਆ। 17-18 ਕਿਲੋ ਦੁੱਧ ਰਵੀ ਕਹਿੰਦਾ ਜਿਹੜਾ ਮਰਜ਼ੀ ਤੋਲ ਕੇ ਲੈ ਜੇ, 19 ਕਿਲੋ ਦੱਸਦਾ ਤੇ 18 ਕਿਲੋ ਕਹਿੰਦਾ ਜਿਹੜਾ ਮਰਜ਼ੀ ਲੈ ਜੇ। ਤੇ HF ਨਸਲ ਦੀ ਵੈੜ ਸੋਹਣੀ ਆ, ਬਰੀਕੀ ਵਾਲੀ ਵੱਛੀ। ਦੂਜੇ ਨੰਬਰ ਤੇ ਵੀ ਇੱਕ ਨਵਾਂ ਦੂਜਾ ਸੂਆ ਹੀ ਆ।
ਭਾਜੀ, ਆਪਾਂ ਦੂਜਾ ਕਰਕੇ ਹੀ ਲਈ ਆ।
ਠੀਕ ਆ।
ਭੈਣ ਭਰਾ, ਬਰੀਡ ਉਹਦੇ ਨਾਲੋਂ ਵੀ ਜ਼ਿਆਦੀ ਏ।
ਹਾਂ, ਬਰੀਡ ਨਸਲ ਉਹਦੇ ਨਾਲੋਂ ਵੀ ਇਹਦਾ ਦੁੱਧ ਕਿੰਨਾ ਹੈ?
ਹਾਂਜੀ, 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 ਥੋੜੀ। ਭਾਜੀ, ਇਹ 13 ਕਿਲੋ ਆ।
13।
ਜਿਹੜਾ ਜੂਕਵਾਂ ਦੁੱਧ।
ਠੀਕ ਆ। ਹਾਂਜੀ। ਚੋਣ ਓਕੇ?
ਬਿਲਕੁਲ, ਬਿਲਕੁਲ ਭਾਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ। ਖੋਲ ਦੇ।
ਵੱਛਾ ਆ ਗਿਆ ਮਗਰ?
ਵੱਛੇ ਦੋਵਾਂ ਮਗਰ ਹੀ ਵੱਛੇ।
ਵੱਛਾ ਆ ਗਿਆ।
ਇਹਨੂੰ ਵੀ ਸੂਈ ਨੂੰ 15-20 ਦਿਨ ਹੋ ਗਏ ਜੀ।
20 ਕੁ ਦਿਨ ਇਹਨੂੰ ਵੀ ਹੋ ਗਏ ਸੂਈ ਨੂੰ। ਤੇ ਵੱਛਾ ਹੈ ਸੱਜਣੋ ਮਗਰ। ਲਓ ਜੀ। ਲਓ ਜੀ। ਇਹ ਬਰੀਡ ਵਾਲੀ ਵੱਛੀ, ਇਹ ਵੀ ਸੋਹਣੀ ਆ। ਥਣ ਥੁਣ ਇਹਦਾ ਵੀ ਬਹੁਤ ਸੋਹਣਾ ਲੱਗਾ। ਲਓ, ਮੋੜ ਲਿਓ। ਲਓ ਜੀ। ਸੋਹਣੀਆਂ ਵੱਛੀਆਂ ਦੋਵੇਂ ਹੀ। ਇਹਦਾ ਫਿਰ ਭਾਅ ਕੀ ਰਹਿ ਗਿਆ?
ਭਾਜੀ, ਮੁੱਲ ਭਾਵੇਂ 45 ਕਰ ਲਈਏ।
45? ਚੱਲ ਅਖੀਰਲਾ ਪੀਸ ਹੈ, ਕਰਦੇ ਛੋਟ ਛੱਪਾ ਖੁੱਲ੍ਹਾ ਕਰ।
40 ਦੀ ਦੇ ਦਈਏ।
ਮੈਂ ਤਾਂ ਨਾ 35 ਦੀ ਦਈਏ।
ਦੇ ਦਿਓ।
ਹੋ ਗਈ?
ਦੇ ਦਿਓ।
ਪੱਕੀ ਗੱਲ?
ਜੇ ਤੁਸੀਂ ਕਹਿਣਾ ਭਾਜੀ, ਫਿਰ ਦੇ ਦੇਣੀ ਆਪਾਂ ਨੇ।
ਲਓ ਜੀ, ਇਹ 35,000 ਦੀ ਜੱਸ
ਭਾਜੀ, ਇਹਦੀ ਆਪਾਂ ਇੱਕ ਦੱਸਣਾ ਭਾਜੀ, ਇਹ ਚਾਹੇ ਕੋਈ ਵੰਡ ਪਾ ਕੇ ਚੋਵੇ, ਅੱਛਾ, ਚਾਹੇ ਪਹਾੜਾ ਪਾ ਕੇ ਚੋਵੇ, ਆਪਾਂ ਝੂਠ ਮਾਰ ਕੇ ਡੰਗਰ ਨਹੀਂ ਵੇਚਣਾ ਭਾਜੀ। ਉਹਨਾਂ ਗਜਾਇਆ ਮਾਲ ਜਿਵੇਂ ਆਪਾਂ ਹਾਂਜੀ, ਪਹਾੜੇ ਤੇ ਚੋਂਦੇ, ਵੰਗਾ ਵੁੰਗਾ ਕੁਛ ਨਹੀਂ ਐ।
ਪਹਾੜੇ ਤੇ ਚੋਂਦੇ ਆ। ਠੀਕ। ਸੱਜਣੋ, ਪਹਾੜਾ ਪਾ ਕੇ ਜਿਹੜੀ ਅੱਗੇ ਚੋਂਦੇ ਆ, ਤੇ ਭਾਵੇਂ ਵੰਗਾ ਪਾ ਲਓ, ਭਾਵੇਂ ਨਾ ਪਾ ਲਓ, ਚੋਣ ਮਿੱਠੀ ਉਂਝ।
ਭਾਜੀ, ਉਹ ਆਪਾਂ ਚਵਾ ਦੇਣੀ।
ਠੀਕ ਹੈ, ਚੋਣ ਮਿੱਠੀ ਆ, 35,000 ਦੀ ਜਿਹੜੀ ਮਿਲ ਜੂਗੀ। ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।